ਦੇ ਉੱਤੇ ਇੱਕ ਬਹੁਤ ਹੀ ਪਰਉਪਕਾਰੀ, ਬੜਾ ਦਾਨੀ ਤੇ ਇੱਕ ਬਹੁਤ ਭਗਤੀ ਕਰਨ ਵਾਲਾ ਰਾਜਾ ਹੋਇਆ ਏ। ਰਾਜੇ ਦਾ ਨਾਮ ਹੈ ਰਾਜਾ ਜਨਕ। ਸਾਧ ਸੰਗਤ ਜੀ, ਕਹਿੰਦੇ ਨੇ ਕਿ ਇਹ ਜਿਹੜਾ ਰਾਜਾ ਸੀ, ਇਹਨੇ ਬਹੁਤ ਜ਼ਿਆਦਾ ਦਾਨ ਪੁੰਨ ਕੀਤਾ। ਇਹਦਾ ਆਪਣੇ ਰਾਜ ਭਾਗ ਵੱਲ ਇੰਨਾ ਧਿਆਨ ਨਹੀਂ ਸੀ ਜਿੰਨਾ ਇਹਦਾ ਭਗਤੀ ਵੱਲ ਧਿਆਨ ਸੀ, ਜਿੰਨਾ ਇਹਦਾ ਸਿਮਰਨ ਵੱਲ ਧਿਆਨ ਸੀ। ਬਹੁਤ ਸਿਮਰਨ ਕੀਤਾ ਇਹਨੇ। ਤੇ ਹੁਣ ਜਦੋਂ ਇਹਦਾ ਸੰਸਾਰ ਤੋਂ ਜਾਣ ਦਾ ਸਮਾਂ ਆਇਆ ਤੇ ਅੱਗਿਓਂ ਇਹਨੂੰ ਬਬਾਣ ਲੈਣ ਆਏ। ਹੁਣ ਜਿਹੜੇ ਚੰਗੇ ਕਰਮ ਕਰਦੇ ਨੇ, ਭਗਤੀ ਕਰਦੇ ਨੇ, ਉਹਨਾਂ ਨੂੰ ਲੈਣ ਆਉਂਦੇ ਨੇ ਬਬਾਣ, ਭਾਵ ਕਿ ਫਰਿਸ਼ਤੇ ਲੈਣ ਆਉਂਦੇ ਨੇ। ਹੁਣ ਜਿਨ੍ਹਾਂ ਨੇ ਸਾਰੀ ਉਮਰ ਕੋਈ ਪੁੰਨ ਦਾਨ ਹੀ ਨਹੀਂ ਕੀਤਾ, ਨਾਮ ਨਹੀਂ ਜਪਿਆ, ਨਸ਼ਾ ਕਰਦੇ ਰਹੇ, ਤੇ ਉਹਨਾਂ ਨੂੰ ਹੁਣ ਬਬਾਣਾਂ ਨੇ ਕਿੱਥੇ ਲੈਣ ਆਉਣਾ, ਉਹਨਾਂ ਨੂੰ ਫਰਿਸ਼ਤਿਆਂ ਨੇ ਕਿੱਥੇ ਲੈਣ ਆਉਣਾ ਏ? ਉਹਨਾਂ ਨੂੰ ਤੇ ਲੈਣ ਆਉਂਦੇ ਨੇ ਜਮਦੂਤ। ਤੇ ਸਾਧ ਸੰਗਤ ਜੀ, ਬਬਾਣ ਲੈਣ ਆਏ ਰਾਜੇ ਜਨਕ ਨੂੰ। ਉਹਨਾਂ ਨੇ ਰਥ ਦੇ ਵਿੱਚ ਰਾਜੇ ਜਨਕ ਨੂੰ ਬਿਠਾਇਆ ਤੇ ਲੈ ਕੇ ਸਵਰਗਾਂ ਵੱਲ ਤੁਰ ਪਏ। ਹੁਣ ਰਸਤੇ ਵਿੱਚ ਜਾਂਦਿਆਂ ਜਾਂਦਿਆਂ ਕਹਿੰਦੇ ਇੱਕ ਜਗ੍ਹਾ ਤੋਂ ਬਹੁਤ ਕੁਰਲਾਹਟ ਦੀ ਆਵਾਜ਼ ਆਈ, ਬੜੀਆਂ ਚੀਕਾਂ ਦੀ ਆਵਾਜ਼ ਆਈ। ਹੁਣ ਰਾਜੇ ਜਨਕ ਨੇ ਬਬਾਣਾਂ ਨੂੰ ਪੁੱਛਿਆ, ਫਰਿਸ਼ਤਿਆਂ ਨੂੰ ਪੁੱਛਿਆ, ਕਹਿੰਦਾ ਇੱਥੇ ਕੀ ਏ? ਰਥ ਰੁਕਵਾਈ ਉਹਨੇ, ਕਹਿੰਦਾ ਰਥ ਰੋਕੋ। ਰਾਜਾ ਜਨਕ ਕਹਿੰਦਾ, ਹੁਣ ਪੁੱਛਣ ਲੱਗਾ, ਕਹਿੰਦਾ ਇੱਥੇ ਕੀ ਸਥਾਨ ਏ? ਇੰਨੀਆਂ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਇੰਨੀ ਕੁਰਲਾਹਟ ਏ। ਤੇ ਹੁਣ ਅੱਗਿਓਂ ਫਿਰ ਬਬਾਣ ਦੱਸਣ ਲੱਗੇ, ਕਹਿੰਦੇ ਇੱਥੇ ਹੈਗਾ ਏ ਨਰਕ ਕੁੰਡ, ਇੱਥੇ ਨਰਕ ਏ। ਜਿਹੜੇ ਸਾਰੀ ਉਮਰ ਕੋਈ ਦਾਨ ਨਹੀਂ ਕਰਦੇ, ਪਾਪ ਕਰਦੇ ਨੇ, ਨਾਮ ਨਹੀਂ ਜਪਦੇ, ਮਰਨ ਤੋਂ ਬਾਅਦ ਉਹਨਾਂ ਨੂੰ ਇੱਥੇ ਲਿਆਂਦਾ ਜਾਂਦਾ ਏ ਤੇ ਤਪਦੇ ਕੜਾਹਿਆਂ ਵਿੱਚ, ਤੇਲ ਵਿੱਚ ਉਹਨੂੰ ਪਾ ਕੇ ਸਾੜਿਆ ਜਾਂਦਾ ਏ, ਅੱਗ ਦੇ ਵਿੱਚ ਉਹਨਾਂ ਨੂੰ ਸੜਨਾ ਪੈਂਦਾ ਏ। ਹੁਣ ਫਿਰ ਰਾਜੇ ਜਨਕ ਨੇ ਰਥ ਤੋਂ ਬਾਅਦ ਆਪਣਾ ਸਵਾਰਾ ਕੀਤਾ, ਰਥ ਤੋਂ ਬਾਹਰ ਰਾਜਾ ਜਨਕ ਨਿਕਲਿਆ ਤੇ ਆਪਣੇ ਨਰਕ ਕੁੰਡ ਵਿੱਚ ਉਹਨਾਂ ਨੇ ਆਪਣਾ ਚਰਨ ਪਾਇਆ। ਹੁਣ ਨਰਕ ਕੁੰਡ ਵਿੱਚ ਜਦੋਂ ਉਹਨਾਂ ਦਾ ਪਹਿਲਾ ਚਰਨ ਪਿਆ ਤੇ ਜਿੰਨੀ ਉੱਥੇ ਕੁਰਲਾਹਟ ਸੀ, ਜਿੰਨੀਆਂ ਆਵਾਜ਼ਾਂ ਆ ਰਹੀਆਂ ਸੀ, ਸਾਰੇ ਪਾਸੇ ਸ਼ਾਂਤੀ ਸਮਾ ਗਈ, ਕੋਈ ਉੱਥੇ ਕੁਰਲਾਹਟ ਦੀ ਆਵਾਜ਼ ਨਾ ਰਹੀ। ਹੁਣ ਕੁਝ ਚਿਰ ਰਾਜਾ ਜਨਕ ਉੱਥੇ ਰਹੇ। ਜਦੋਂ ਫੇਰ ਤੁਰਨ ਲੱਗੇ, ਉੱਥੋਂ ਬਾਹਰ ਨਿਕਲਣ ਲੱਗੇ ਨਰਕ ਕੁੰਡ ਤੋਂ, ਤੇ ਜਿੰਨੀ ਉੱਥੇ ਕੁਰਲਾਹਟ ਸੀ ਫੇਰ ਸ਼ੁਰੂ ਹੋ ਗਈ। ਸਾਰੇ ਜਿੰਨੇ ਵੀ ਅੰਦਰ ਪਾਪੀ ਸੀ, ਜਿਹੜੇ ਕੜਾਹਿਆਂ ਦੇ ਅੰਦਰ ਪਾਏ ਗਏ ਸੀ, ਜਿਨ੍ਹਾਂ ਨੂੰ ਸਾੜਿਆ ਜਾ ਰਿਹਾ ਸੀ, ਉਹ ਸਾਰੇ ਕਹਿਣ ਲੱਗ ਪਏ ਰਾਜੇ ਜਨਕ ਨੂੰ, ਕਹਿੰਦੇ ਤੁਸੀਂ ਸਾਨੂੰ ਛੱਡ ਕੇ ਨਾ ਜਾਓ, ਤੁਸੀਂ ਕੁਝ ਸਮੇਂ ਲਈ ਸਾਡੇ ਕੋਲ ਆਏ ਹੋ, ਸਾਨੂੰ ਬਹੁਤ ਆਨੰਦ ਮਿਲਿਆ ਏ, ਤੁਹਾਡੇ ਆਉਣ ਦੇ ਨਾਲ ਸਾਡਾ ਕਾਲਜੇ ਨੂੰ ਠੰਡ ਪੈ ਗਈ ਏ, ਸਾਡੇ ਹਿਰਦੇ ਵਿੱਚ ਠੰਡ ਪੈ ਗਈ ਏ, ਤੁਸੀਂ ਇੱਥੇ ਹੀ ਰਹੋ। ਤੇ ਹੁਣ ਫਿਰ ਰਾਜਾ ਜਨਕ ਸੀ ਜਿਹੜਾ ਅੱਗੇ ਬਬਾਣਾਂ ਨੂੰ ਆਖਣ ਲੱਗਾ, ਕਹਿੰਦਾ ਇਹਨਾਂ ਨੂੰ ਇੱਥੋਂ ਛੱਡ ਦਿਓ, ਇਹਨਾਂ ਨੂੰ ਰਿਹਾ ਕਰ ਦੇਵੋ। ਹੁਣ ਅੱਗਿਓਂ ਬਬਾਣ